ਜਿਵੇਂ ਆਪਾਂ ਸੰਸਾਰ ਦੇ ਵਿੱਚ ਦੇਖਦੇ ਹਾਂ ਕਿ ਕੋਈ ਵੀ ਆਪਣੀ ਜ਼ਿੰਦਗੀ ਤੋਂ ਸੈਟੀਸਫਾਈ ਨਹੀਂ ਆ ਕੋਈ ਕਹਿੰਦਾ ਵਾ ਕਿ ਮੇਰਾ ਘਰ ਛੋਟਾ ਵਾ ਮੈਨੂੰ ਤੇ ਵੱਡਾ ਘਰ ਚਾਹੀਦਾ ਹੈ ਜਾਂ ਮੇਰੇ ਬੱਚੇ ਜਿਹੜੇ ਆ ਵਧੀਆ ਨਹੀਂ ਆ ਮੈਨੂੰ ਵਧੀਆ ਬੱਚੇ ਚਾਹੀਦੇ ਹੈ ਕਿ ਜੇ ਮੇਰੇ ਕੋਲ ਪੈਸਾ ਘੱਟ ਆ ਮੇਰੇ ਕੋਲ ਜ਼ਿਆਦਾ ਪੈਸਾ ਆਉਣਾ ਚਾਹੀਦਾ ਹੈ ਕਿ ਕੋਈ ਐਸਾ ਵੀ ਹੁੰਦਾ ਵਾ ਜਿਹੜਾ ਆਪਣੀ ਲਾਈਫ ਤੋਂ ਸੈਟੀਸਫਾਈ ਹੋਵੇ ਦੱਸੋ ਵੀਰ ਜੀ ਐਸਾ ਕੌਣ ਹੈ ਕਿ ਜਿਹੜਾ ਆਪਣੀ ਲਾਈਫ ਤੋਂ ਪੂਰਾ ਸੈਟੀਸਫਾਈ ਹੋਵੇ ਦੇਖੋ ਪਿਆਰਿਓ ਇਦਾਂ ਦਾ ਤੇ ਮੈਨੂੰ ਨਹੀਂ ਲੱਗਦਾ ਕੋਈ ਹੈ ਕਿ ਜਿਹੜਾ ਆਪਣੀ ਜ਼ਿੰਦਗੀ ਚ ਸੈਟੀਸਫਾਈਡ ਹੋਵੇ ਕੋਈ ਕਹਿੰਦਾ ਜਿੱਦਾਂ ਦਾ ਕਾਰੋਬਾਰ ਹੈ ਉਦਾਂ ਦਾ ਕਾਰੋਬਾਰ ਨਹੀਂ ਮਿਲਿਆ ਮੈਨੂੰ ਜਿੱਦਾਂ ਦਾ ਚਾਹੀਦਾ ਸੀ ਜਿੱਤਾ ਦੇ ਬੱਚੇ ਚਾਹੀਦੇ ਸੀ ਉਦਾਂ ਦੇ ਬੱਚੇ ਨਹੀਂ ਆ ਜਿੱਦਾਂ ਦੀ ਨੌਕਰੀ ਚਾਹੀਦੀ ਸੀ ਉਦਾਂ ਦੀ ਨੌਕਰੀ ਨਹੀਂ ਆ ਜਦੋਂ ਆਪਾਂ ਇੱਕ ਭਗਤ ਨੂੰ ਇਹ ਗੱਲ ਪੁੱਛੀ ਨਾ ਕਿ ਤੁਸੀਂ ਆਪਣੀ ਜ਼ਿੰਦਗੀ ਚ ਸੈਟੀਸਫਾਈਡ ਹੋ ਤੇ ਕਮਾਲ ਦੀ ਗੱਲ ਇਹ ਹੈ ਭਗਤ ਵੀ ਆਪਣੀ ਜ਼ਿੰਦਗੀ ਚ ਸੈਟੀਸਫਾਈਡ ਨਹੀਂ ਆ ਪਰ ਉਹ ਉਹਨਾਂ ਦੀ ਜਿਹੜੀ ਜ਼ਿੰਦਗੀ ਆ ਨਾ ਪਿਆਰਿਓ ਉਹ ਇੱਕ ਲੱਗ ਹੈ ਉਹਨਾਂ ਨੂੰ ਪੁੱਛਦੇ ਆ ਨਾ ਕਿ ਤੁਸੀਂ ਕਿਉਂ ਨਹੀਂ ਸੈਟੀਸਫਾਈਡ ਤੇ ਉਹ ਇਹ ਗੱਲ ਕਹਿੰਦੇ ਆ ਕਿ ਸਾਨੂੰ ਘਰ ਨਾਲ ਕੋਈ ਮਤਲਬ ਨਹੀਂ ਕਾਰੋਬਾਰ ਨਾਲ ਕੋਈ ਮਤਲਬ ਨਹੀਂ ਬੱਚਿਆਂ ਨਾਲ ਕੋਈ ਮਤਲਬ ਨਹੀਂ ਆ ਸਾਡੀ ਸੈਟੀਸਫੈਕਸ਼ਨ ਸਾਨੂੰ ਆਪਣੇ ਤੌਰ ਦੇ ਉੱਤੇ ਆ ਉਹ ਇਹ ਗੱਲ ਕਹਿੰਦੇ ਆ ਕਹਿੰਦੇ ਜਿੱਦਾਂ ਤੇ ਸਾਨੂੰ ਬਣਨਾ ਚਾਹੀਦਾ ਸੀ ਅਸੀਂ ਉਦਾਂ ਤੇ ਨਹੀਂ ਬਣ ਪਏ ਹੈ ਪ੍ਰਮਾਤਮਾ ਇਹ ਸੱਚੇ ਪਾਇਸ਼ਾ ਤੋਂ ਗੁਣਾ ਦਾ ਖਜ਼ਾਨਾ ਹੈ ਤੇ ਮੈਂ ਉਹ ਗੁਣਾ ਦੀ ਬਣਦਾ ਇਸ ਕਰਕੇ ਉਹ ਵੀ ਆਪਣੀ ਜ਼ਿੰਦਗੀ ਤੋਂ ਸੈਟੀਸਫਾਈਡ ਨਹੀਂ ਹੁੰਦੇ ਉਹ ਕਹਿੰਦੇ ਜਿੱਦਾਂ ਤੇ ਸਾਨੂੰ ਬਣਨਾ ਚਾਹੀਦਾ ਸੀ ਆਪਾਂ ਉਦਾਂ ਦੇ ਨਹੀਂ ਬਣ ਪਏ ਜਿੱਦਾਂ ਤੇ ਗੁਰਬਾਣੀ ਸਾਨੂੰ ਬਣਾਉਣਾ ਚਾਹੁੰਦੀ ਆਪਾਂ ਉਦਾਂ ਦੇ ਨਹੀਂ ਬਣ ਪਾ ਰਹੇ ਇਹ ਸੈਟੀਸਫੈਕਸ਼ਨ ਨੂੰ ਲੈ ਕੇ ਭਗਤ ਜਿਹੜਾ ਆ ਉਹ ਪਰਮੇਸ਼ਰ ਅੱਗੇ ਹਮੇਸ਼ਾ ਅਰਦਾਸ ਕਰਦਾ ਤੇ ਮਾਲਕ ਫਿਰ ਉੱਤੇ ਕਿਰਪਾ ਵੀ ਕਰਦਾ ਹੈ ਨਿਰਗੁਣਿਆਰੇ ਗੁਣ ਨਹੀਂ ਕੋਈ ਤੁਮ ਦਾਣ ਦੇਹੁ ਮਿਹਰਵਾਣਾ ਗੁਣਾ ਦਾ ਦਾਣ ਜਿਹੜਾ ਫਿਰ ਬਖਸ਼ਿਸ਼ ਕਰਦਾ ਤੇ ਜਦੋਂ ਫਿਰ ਗੁਣਾ ਦਾ ਦਾਣ ਬਖਸ਼ਿਸ਼ ਕਰਦਾ ਤੇ ਗੁਰੂ ਪਿਆਰਿਓ ਫਿਰ ਆਪਾਂ ਪਰਮੇਸ਼ਰ ਆਪ ਸਾਨੂੰ ਆਪਣੀ ਗੱਲ ਦੇ ਨਾਲ ਲਾ ਲੈਂਦਾ ਹੈ ਮਤਲਬ ਜਿਹੜਾ ਭਗਤ ਹੁੰਦਾ ਹੈ ਉਹ ਕਦੇ ਵੀ ਪਰਮੇਸ਼ਰ ਨੂੰ ਨਹੀਂ ਦੋਸ਼ ਦਵੇਗਾ ਕਿ ਉਸ ਨੂੰ ਇਹ ਨਹੀਂ ਮਿਲਿਆ ਉਹ ਨਹੀਂ ਮਿਲਿਆ ਭਗਤ ਹਮੇਸ਼ਾ ਆਪਣੇ ਆਪ ਨੂੰ ਦੋਸ਼ ਦਵੇਗਾ ਕਿ ਮੈਂ ਇੰਨੇ ਜੋਗਾ ਨਹੀਂ ਬਣ ਸਕਿਆ ਮੈਂ ਉਸ ਤਰ੍ਹਾਂ ਦਾ ਨਹੀਂ ਬਣ ਸਕਿਆ ਜਿਵੇਂ ਦਾ ਤੈਨੂੰ ਪਸੰਦ ਆ ਜਾਵੇ ਸੋ ਉਹ ਹਮੇਸ਼ਾ ਪਰਮੇਸ਼ਵਰ ਅੱਗੇ ਇਹੋ ਅਰਦਾਸ ਕਰਦਾ ਹੈ ਕਿ ਮੈਨੂੰ ਇਸ ਤਰ੍ਹਾਂ ਦਾ ਬਣਾ ਲੈ ਜਿਵੇਂ ਦਾ ਤੈਨੂੰ ਪਸੰਦ ਹੈ ਕਿ ਮੈਂ ਇਹਨਾਂ ਅੱਖਾਂ ਨਾਲ ਤੇਰੇ ਦਰਸ਼ਨ ਕਰ ਸਕਾਂ